Bars of Interpretations Summary, ਤਰਜਮਿਆਂ ਦੀਆਂ ਸਲਾਖਾਂ, ਸਾਰ। ਦੂਜਾ ਪਤਰਸ 1 ਦੀ 16 ਤੋਂ 21, ਦੂਜਾ ਪਤਰਸ 2 ਦੀ 1 ਤੋਂ 2 ਆਇਤਾਂ। ਇਹ ਦੇਖਦੇ ਹੋਏ ਕਿ ਅਸੀਂ ਇੱਕ ਬਹੁਤ ਵਧੀਆ ਤੇ ਸ਼ਾਨਦਾਰ ਅਭਿਆਸ ਵਿੱਚੋਂ ਨਿਕਲੇ ਹਾਂ, ਹੁਣ ਸਾਡਾ ਮਕਸਦ ਵੱਖ-ਵੱਖ ਸੇਵਾਦਾਰਾਂ ਦੁਆਰਾ ਖੁਲਾਸਾ ਕੀਤੇ ਗਏ ਝੂਠੀਆਂ ਸਿੱਖਿਆਵਾਂ ਦੇ ਲੇਖਾਂ ਦਾ ਸਾਰ ਦੇਣਾ ਹੈ। ਅਸੀਂ ਅਜੇ ਵੀ ਨਾਸ਼ ਕਰਨ ਵਾਲੀਆਂ ਝੂਠੀਆਂ ਸਿੱਖਿਆਵਾਂ, ਤਰਜਮਿਆਂ ਦੀਆਂ ਸਲਾਖਾਂ ਦੇ ਵਿਸ਼ੇ ਉੱਪਰ ਹਾਂ। ਇਹ ਸਾਰ ਹੈ। ਅਸੀਂ ਓਨੀ ਹੀ ਤੇਜ਼ੀ ਦੇ ਨਾਲ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ ਕਰਨਾ ਜਾਰੀ ਰੱਖਾਂਗੇ ਜਿੰਨੀ ਤੇਜ਼ੀ ਨਾਲ ਇਹ ਉੱਪਰ ਉੱਠਦੀਆਂ ਹਨ। ਜਿੰਨਾ ਚਿਰ ਕਲੀਸਿਆ ਜਾਰੀ ਹੈ, ਝੂਠੀਆਂ ਸਿੱਖਿਆਵਾਂ ਉਦੋਂ ਤੱਕ ਉੱਪਰ ਉੱਠਦੀਆਂ ਰਹਿਣਗੀਆਂ ਜਦੋਂ ਤੱਕ ਸਵਰਗ ਵਿੱਚ ਉਠਾਇਆ ਜਾਣਾ ਆਪਣਾ ਸਥਾਨ ਨਹੀਂ ਲੈਂਦਾ। ਤੁਹਾਡਾ ਮਤਲਬ ਹੈ ਕਿ ਪਵਿੱਤਰ ਆਤਮਾ ਦੇ ਉਸ ਮਹਾਨ ਵਹਾਅ ਤੋਂ ਬਾਅਦ ਉੱਥੇ ਅਜੇ ਵੀ ਝੂਠੀਆਂ ਸਿੱਖਿਆਵਾਂ ਹੋਣਗੀਆਂ? ਹਾਂ, ਤੁਹਾਡੇ ਕੋਲ ਝੂਠੀਆਂ ਸਿੱਖਿਆਵਾਂ ਹੋਣਗੀਆਂ। ਪਰਮੇਸ਼ਵਰ ਦੇ ਸੇਵਾਦਾਰਾਂ ਨੂੰ ਸਾਰੀਆਂ ਝੂਠੀਆਂ ਸਿੱਖਿਆਵਾਂ ਨੂੰ ਹੇਠਾਂ ਸੁੱਟਣ ਦੇ ਲਈ ਪ੍ਰਚਾਰ ਕਰਨਾ ਜਾਰੀ ਰੱਖਣਾ ਪੈਣਾ ਹੈ। ਅਸੀਂ ਸੰਦੇਸ਼ ਅਤੇ ਜਿਉਂਦੇ ਪਰਮੇਸ਼ਵਰ ਦੇ ਵਚਨ ਦੁਆਰਾ ਸਾਬਤ ਕੀਤਾ ਹੈ ਕਿ ਇਹ ਕੁਪੰਥੀ ਲੇਖ ਹਨ। ਇਹ ਝੂਠੀਆਂ ਸਿੱਖਿਆਵਾਂ ਵੱਖ-ਵੱਖ ਰੂਪਾਂ ਵਿੱਚ ਅੱਗੇ ਆਈਆਂ, ਜਿਨ੍ਹਾਂ ਦਾ ਪਿਛਲੇ ਮਹੀਨਿਆਂ ਤੋਂ ਪਰਮੇਸ਼ਵਰ ਦੇ ਵਚਨ ਅਤੇ ਸਮੇਂ ਦੇ ਸੰਦੇਸ਼ ਦੁਆਰਾ ਖੁਲਾਸਾ ਕੀਤਾ ਗਿਆ। ਮੈਂ ਵਿਸ਼ਵਾਸ ਕਰਦਾ ਹਾਂ ਕਿ ਸ਼ੈਤਾਨ ਵਾਸਤੇ ਲੁਕਣ ਦੀਆਂ ਕੋਈ ਥਾਵਾਂ ਨਹੀਂ ਹਨ, ਪਰ ਇਹਨਾਂ ਖੁਲਾਸਿਆਂ ਦੁਆਰਾ ਅਸੀਂ ਸਾਰੇ ਸੰਸਾਰ ਨੂੰ ਬਦਲਣ ਦੀ ਉਮੀਦ ਨਹੀਂ ਰੱਖਦੇ, ਨਾ ਹੀ ਅਸੀਂ ਮਸੀਹ ਦੀ ਪੂਰੀ ਦੇਹ ਨੂੰ ਇਕਜੁੱਟ ਕਰਨ ਦੀ ਆਸ ਕਰਦੇ ਹਾਂ। ਹਾਲਾਂਕਿ ਕੋਈ ਬੈਠੇਗਾ ਅਤੇ ਇਹਨਾਂ ਵਚਨਾਂ ਨੂੰ ਕਿਤੇ ਸੁਣੇਗਾ। ਜੇਕਰ ਇੱਕ ਆਦਮੀ ਗਲਤ ਰਾਹ ਤੇ ਜਾਣਾ ਚਾਹੁੰਦਾ ਹੈ, ਤਾਂ ਉਹ ਆਪਣੇ ਲਈ ਇੱਕ ਬਹਾਨਾ ਲੱਭੇਗਾ। ਇੱਕ ਗੱਲ ਦੇ ਅਸੀਂ ਪੱਕੇ ਹਾਂ, ਉਹ ਇਹ ਹੈ ਕਿ ਭੇਡ ਸਹੀ ਸਮੇਂ ਅਤੇ ਸਹੀ ਰੁੱਤ ਵਿੱਚ ਆਵਾਜ਼ ਨੂੰ ਸੁਣੇਗੀ। ਪਰਮੇਸ਼ਵਰ ਦੇ ਬੱਚੇ ਅਜੇ ਵੀ ਕੈਦ ਵਿੱਚ ਹਨ। ਇਹ ਸੰਦੇਸ਼ ਜੋ ਪ੍ਰਚਾਰ ਕੀਤੇ ਗਏ, ਇਹ ਕਹਿਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਇਕੱਲੇ ਹੀ ਚੁਣੇ ਹੋਏ ਹਾਂ, ਸੰਸਾਰ ਦੇ ਹੋਰ ਲੋਕ ਵੀ ਚੁਣੇ ਹੋਏ ਹਨ। ਅਸੀਂ ਇਹ ਨਹੀਂ ਕਹਿੰਦੇ ਕਿ ਬਾਕੀ ਸਾਰੇ ਲੋਕ ਸੱਪ ਦੇ ਬੀਜ ਹਨ ਅਤੇ ਉਹਨਾਂ ਦੇ ਨਾਮ ਲੇਲੇ ਦੇ ਜੀਵਨ ਦੀ ਪੋਥੀ 'ਚ ਲਿਖੇ ਹੋਏ ਨਹੀਂ ਹਨ ਅਤੇ ਉਹ ਗੁਆਚੇ ਹੋਏ ਹਨ। ਉਹ ਸਭ ਜੋ ਅਸੀਂ ਕਹਿ ਰਹੇ ਹਾਂ, ਉਹ ਇਹ ਹੈ ਕਿ ਝੂਠੀਆਂ ਸਿੱਖਿਆਵਾਂ ਜੋ ਸਾਨੂੰ ਪੇਸ਼ ਕੀਤੀਆਂ ਗਈਆਂ, ਉਹ ਗਲਤ ਅਤੇ ਲਿਖਤਾਂ ਤੋਂ ਬਾਹਰ ਹਨ। ਜਿਹੜੇ ਲੋਕ ਉਹਨਾਂ ਸਿੱਖਿਆਵਾਂ ਦੀ ਪਾਲਣਾ ਕਰਦੇ ਹਨ, ਉਹਨਾਂ ਨੂੰ ਛੁਟਕਾਰੇ ਦੀ ਲੋੜ ਹੈ। ਮੈਂ ਦ੍ਰਿੜਤਾ ਨਾਲ ਕਹਿ ਰਿਹਾ ਹਾਂ ਕਿ ਪਰਮੇਸ਼ਰ ਦੇ ਬਹੁਤ ਸਾਰੇ ਬੱਚੇ ਇਸ ਜਾਲ ਵਿੱਚ ਫਸੇ ਹੋਏ ਹਨ। ਇਹੋ ਕਾਰਨ ਹੈ ਕਿ ਅਸੀਂ ਇਸ ਸੰਦੇਸ਼ ਨੂੰ ਨਾਸ਼ ਕਰਨ ਵਾਲੀਆਂ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ, ਤਰਜਮਿਆਂ ਦੀਆਂ ਸਲਾਖਾਂ ਦਾ ਸਿਰਲੇਖ ਦਿੱਤਾ। ਇਹ ਜਾਣਦੇ ਹੋਏ ਕਿ ਪਰਮੇਸ਼ਰ ਦੇ ਨਬੀ ਨੇ ਕੰਮ ਨਿਹਚਾ ਦਾ ਪ੍ਰਗਟਾਵਾ ਹਨ। ਸੰਦੇਸ਼ ਦੇ ਉਸ ਸੁਪਨੇ ਵਿੱਚ ਲੋਕਾਂ ਨੂੰ 10 ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਵੇਖਿਆ। ਵਿਸ਼ਵਾਸੀਆਂ ਨੂੰ ਉੱਥੇ ਵੇਖਿਆ ਗਿਆ। ਰਾਏ ਬਾਰਡਰਸ ਨਾਮੀ ਇੱਕ ਆਦਮੀ, ਜੋ ਭਾਈ ਬ੍ਰੈਨਹਮ ਦੀਆਂ ਮੁਹਿੰਮਾਂ ਦਾ ਪ੍ਰਬੰਧਕ ਸੀ, ਉਸ ਦੀਆਂ ਅੱਖਾਂ ਉੱਤੇ ਕੈਂਸਰ ਸੀ ਅਤੇ ਉਹ ਉਸ ਨਰਕ ਦੇ ਘਰ ਵਿੱਚ ਕੈਦ ਸੀ।
ਉਸ ਦੀ ਮੌਤ ਤੀਕ ਉਸ ਦੀਆਂ ਅੱਖਾਂ ਉੱਤੇ ਕੋਈ ਵੀ ਕੁਦਰਤੀ ਕੈਂਸਰ ਨਹੀਂ ਸੀ, ਇਸ ਲਈ ਇਸ ਨੂੰ ਆਤਮਿਕ ਤੌਰ ਤੇ ਲਾਗੂ ਕੀਤਾ ਜਾਂਦਾ ਹੈ। ਜਥੇਬੰਦੀਆਂ ਦੇ ਭਰਾ ਵੀ ਉੱਥੇ ਵਿਖਾਈ ਦਿੱਤੇ। ਅਸੀਂ ਸੱਚਮੁੱਚ ਵਿਸ਼ਵਾਸ ਕਰਦੇ ਹਾਂ ਕਿ ਸੁਪਨਾ ਪੂਰਾ ਹੋਣ ਦੀ ਪ੍ਰਕਿਰਿਆ ਵਿੱਚ ਹੈ। ਉਹ ਲੋਕ ਛੁਟਕਾਰੇ ਲਈ ਚਿੱਲਾ ਰਹੇ ਸਨ। ਸਾਰ ਦਾ ਪ੍ਰਚਾਰ ਕਰਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ ਕਿ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਹਰ ਇੱਕ ਮਿਸ਼ਨ ਅਤੇ ਜਥੇਬੰਦੀ ਦੇ ਵਿੱਚ ਇਹਨਾਂ ਝੂਠੀਆਂ ਸਿੱਖਿਆਵਾਂ ਦੇ ਹੇਠ ਪਰਮੇਸ਼ਵਰ ਦੇ ਚੁਣੇ ਹੋਏ ਬੱਚੇ ਹਨ। ਸੁਪਨੇ ਨੇ ਕਿਹਾ ਕਿ ਛੁਟਕਾਰੇ ਦਾ ਸਮਾਂ ਆਇਆ ਅਤੇ ਜਦੋਂ ਇਹ ਆਇਆ ਤਾਂ ਭਾਈ ਬ੍ਰਾਨਹਮ ਚਿੱਲਾਇਆ, "ਭਾਈ ਬਾਰਡਰਸ, ਭਾਈ ਬਾਰਡਰਸ, ਤੂੰ ਕਿੱਥੇ ਹੈ?" ਭਾਈ ਬਾਰਡਰਸ ਕਿਤੇ ਵੀ ਨਾ ਲੱਭਿਆ। ਬੇਸ਼ੱਕ ਉਸ ਦੀ ਮੌਤ ਹੋ ਚੁੱਕੀ ਸੀ ਅਤੇ ਛੁਟਕਾਰੇ ਦਾ ਇਹ ਸਮਾਂ ਉਹ ਨਹੀਂ ਵੇਖ ਸਕਿਆ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਹ ਪੂਰੇ ਹੋਣ ਦੀ ਪ੍ਰਕਿਰਿਆ ਵਿੱਚ ਹੈ ਅਤੇ ਇਸ ਤੋਂ ਪਹਿਲਾਂ ਕਿ ਸਵਰਗ ਵਿੱਚ ਉਠਾਇਆ ਜਾਣਾ ਹੋਵੇ, ਪਵਿੱਤਰ ਆਤਮਾ ਦੇ ਇੱਕ ਹੋਰ ਵਹਾਅ ਦੇ ਰਾਹੀਂ ਪਰਮੇਸ਼ਵਰ ਦੇ ਲੋਕਾਂ ਕੋਲ ਛੁਟਕਾਰਾ ਆਵੇਗਾ। ਜਦੋਂ ਤੱਕ ਹਰ ਇੱਕ ਵਿਸ਼ਵਾਸੀ ਇੱਕੋ ਸਿੱਖਿਆ ਦਾ ਵਿਸ਼ਵਾਸ ਕਰਦਾ ਹੋਇਆ ਅਤੇ ਇੱਕੋ ਨਿਹਚਾ ਲਈ ਯਤਨ ਕਰਦਾ ਹੋਇਆ ਮੋਢੇ ਨਾਲ ਮੋਢਾ ਮਿਲਾ ਕੇ ਨਹੀਂ ਚੱਲਦਾ ਅਤੇ ਅੱਖ ਨਾਲ ਅੱਖ ਮਿਲਾ ਕੇ ਨਹੀਂ ਵੇਖਦਾ, ਤਦ ਤੱਕ ਕੋਈ ਸਵਰਗ ਵਿੱਚ ਉਠਾਇਆ ਜਾਣਾ ਨਹੀਂ ਹੋਵੇਗਾ। ਵਿਸ਼ਵਾਸੀ ਲੋਕ ਹਰ ਇੱਕ ਸੰਸਥਾ ਅਤੇ ਹਰ ਇੱਕ ਜਥੇਬੰਦੀ ਵਿੱਚ ਖਿੰਡੇ ਹੋਏ ਹਨ ਅਤੇ ਅਸੀਂ ਉਹਨਾਂ ਲੋਕਾਂ ਦਾ ਹਿੱਸਾ ਹਾਂ ਜੋ ਕਿਸੇ ਵੀ ਕਿਸਮ ਦੀ ਝੂਠੀ ਸਿੱਖਿਆ ਵਿੱਚ ਫਸੇ ਹੋਏ ਨਹੀਂ ਹਾਂ। ਤੁਹਾਡੇ ਸਿੱਖਣ ਦੇ ਵਾਸਤੇ ਇਹ ਕਹਿੰਦੇ ਹੋਏ ਮੈਨੂੰ ਦੱਸਣ ਦਿਓ ਕਿ ਸਾਰੀਆਂ ਝੂਠੀਆਂ ਸਿੱਖਿਆਵਾਂ ਇੱਕ ਨਿਸ਼ਚਿਤ ਨੀਂਹ ਤੇ ਉਸਰੀਆਂ ਹੋਈਆਂ ਹਨ। ਤੁਸੀਂ ਹਮੇਸ਼ਾ ਉਸ ਨੀਂਹ ਦੀ ਖੋਜ ਕਰੋ, ਫਿਰ ਰੁਕੋ ਅਤੇ ਸੋਚੋ, ਬਹਿਸ ਨਾ ਕਰੋ ਅਤੇ ਰੌਲਾ ਨਾ ਪਾਓ, ਗੁੱਸਾ ਅਤੇ ਵਿਰੋਧ ਨਾ ਕਰੋ। ਆਪਣੇ ਕੰਨ ਉਸ ਗੱਲ ਨੂੰ ਸੁਣਨ ਲਈ ਦਿਓ ਜੋ ਕਹੀ ਜਾ ਰਹੀ ਹੈ ਅਤੇ ਆਤਮਾ ਨੂੰ ਫੜੋ। ਝੂਠੀਆਂ ਸਿੱਖਿਆਵਾਂ ਦਾ ਇੱਕ ਬੀਜ ਹੁੰਦਾ ਹੈ। ਤੁਹਾਨੂੰ ਇਸ ਦਾ ਵਿਰੋਧ ਕਰਨ ਅਤੇ ਖੁਲਾਸਾ ਕਰਨ ਦੇ ਯੋਗ ਹੋਣ ਦੇ ਲਈ ਇਸ ਨੂੰ ਪਿੱਛੇ ਤੱਕ ਲੱਭਣਾ ਪਵੇਗਾ, ਤਾਂ ਜੋ ਪਰਮੇਸ਼ਵਰ ਦੇ ਉਹਨਾਂ ਲੋਕਾਂ ਨੂੰ ਜਿਹੜੇ ਕੈਦ ਵਿੱਚ ਹਨ, ਛੁਡਾਇਆ ਜਾ ਸਕੇ। ਸਾਨੂੰ ਉਮੀਦ ਹੈ ਕਿ ਅੱਖਾਂ ਖੁੱਲ੍ਹ ਗਈਆਂ ਹਨ, ਭਾਵੇਂ ਇਹ ਪਖੰਡੀ ਪ੍ਰਚਾਰਕ ਹਨ ਜਾਂ ਕਲੀਸਿਆ ਦੇ ਆਮ ਮੈਂਬਰ। ਪਰਮੇਸ਼ਵਰ ਦੇ ਪਿਆਰ ਨੇ ਸਾਨੂੰ ਇਹਨਾਂ ਗਲਤੀਆਂ ਨੂੰ ਸੁਧਾਰਨ ਦੇ ਲਈ ਮਜਬੂਰ ਕੀਤਾ, ਕਿਉਂਕਿ ਪਿਆਰ ਸੁਧਾਰ ਕਰਦਾ ਹੈ। ਸਾਰੀਆਂ ਝੂਠੀਆਂ ਸਿੱਖਿਆਵਾਂ ਇੱਕ ਖਾਸ ਧਾਰਨਾ ਤੋਂ ਸ਼ੁਰੂ ਹੁੰਦੀਆਂ ਹਨ ਅਤੇ ਜਦੋਂ ਤੁਸੀਂ ਨੀਂਹ ਨੂੰ ਨਸ਼ਟ ਕਰ ਦਿੰਦੇ ਹੋ ਤਾਂ ਤੁਹਾਡੇ ਕੋਲ ਉਸ ਉੱਤੇ ਸ਼ਕਤੀ ਹੁੰਦੀ ਹੈ। ਉਦਾਹਰਨ ਦੇ ਲਈ, ਸਾਰੇ ਮਤ ਸਿਧਾਂਤ ਇੱਕ ਆਦਮੀ ਦੇ ਮਨ ਵਿੱਚ ਸ਼ੁਰੂ ਹੋਏ ਸਨ ਜੋ ਇਹਨਾਂ ਦਾ ਸੰਸਥਾਪਕ ਸੀ। ਉਸ ਦੀ ਇੱਕ ਖਾਸ ਧਾਰਨਾ ਸੀ ਅਤੇ ਫਿਰ ਇਸ ਉੱਤੇ ਉਸਾਰੀ ਕੀਤੀ ਗਈ। ਇਹ ਧਾਰਨਾ ਉਦੋਂ ਤੱਕ ਵੱਧਦੀ ਗਈ ਜਦੋਂ ਤੱਕ ਇਸ ਨੇ ਉਹ ਫਲ ਪੈਦਾ ਨਹੀਂ ਕੀਤੇ ਜੋ ਇੱਕ ਦੂਜੇ ਤੋਂ ਵੱਖਰੇ ਸਨ।
ਭਾਈ ਬ੍ਰੈਨਹਮ ਨੇ ਕਿਹਾ ਕਿ ਜੇਕਰ ਤੁਹਾਡੇ ਕੋਲ ਇੱਕ ਬੰਦੂਕ ਹੈ ਅਤੇ ਉਸ ਬੰਦੂਕ ਦਾ ਨਿਸ਼ਾਨਾ ਬਿਲਕੁਲ ਥੋੜਾ ਜਿਹਾ ਵੀ ਟੇਢਾ ਹੈ ਅਤੇ ਤੁਸੀਂ 50 ਫੁੱਟ ਦੂਰ ਇੱਕ ਨਿਸ਼ਾਨੇ ਤੇ ਗੋਲੀ ਮਾਰਦੇ ਹੋ, ਤਾਂ ਕੁਝ ਫੁੱਟ ਦੂਰੀ ਤੋਂ ਨਿਸ਼ਾਨਾ ਖੁੰਝ ਜਾਵੇਗਾ। ਤੁਹਾਨੂੰ ਯਾਦ ਹੈ ਕਿ ਨਿਕੋਲਾਈਆਂ ਨੇ ਕਲੀਸੇ ਕਾਲਾਂ ਦੇ ਦੌਰਾਨ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਨਾਲ ਝੂਠੀਆਂ ਸਿੱਖਿਆਵਾਂ ਦੀ ਸ਼ੁਰੂਆਤ ਕੀਤੀ ਸੀ, ਜੋ ਕਿ ਸਿਧਾਂਤ ਬਣ ਗਏ ਅਤੇ ਫਿਰ ਰੋਮਨ ਕੈਥੋਲਿਕ ਕਲੀਸਿਆ ਦੇ ਵਿੱਚ ਵਧੇ ਫੁੱਲੇ। ਅਦਨ ਦੇ ਬਾਗ ਵਿੱਚ ਇਹ ਸਭ ਔਰਤ ਦੇ ਮਨ ਵਿੱਚ ਇੱਕ ਬੀਜ ਦੇ ਨਾਲ ਸ਼ੁਰੂ ਹੋਇਆ, ਇੱਕ ਬੀਜ ਜੋ ਕਿ ਪਰਮੇਸ਼ਰ ਦੇ ਹੁਕਮ ਅਤੇ ਵਚਨ ਦੇ ਵਿਰੋਧ ਵਿੱਚ ਸੀ। ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਕਿ ਉਹ ਉਸ ਖਾਸ ਚੀਜ਼ ਨਾਲ ਕੁਝ ਨਾ ਕਰਨ ਅਤੇ ਉਸ ਵਿੱਚ ਦਖਲ ਨਾ ਦੇਣ। ਉਹਨਾਂ ਨੇ ਸੋਚਿਆ ਕਿ ਉਹ ਇਸ ਨੂੰ ਕਰਨ ਦੇ ਲਈ ਕਾਫੀ ਹੁਸ਼ਿਆਰ ਸਨ। ਜਦੋਂ ਉਹਨਾਂ ਨੇ ਅਜਿਹਾ ਕੀਤਾ ਤਾਂ ਔਰਤ ਦੇ ਮਨ ਵਿੱਚ ਇੱਕ ਛੋਟਾ ਜਿਹਾ ਬੀਜ ਆਇਆ ਅਤੇ ਉਸਨੇ ਉਹਨੂੰ ਸਵੀਕਾਰ ਕਰ ਲਿਆ। ਫਿਰ ਇੱਕ ਅਜਿਹੀ ਨੀਂਹ ਨੂੰ ਅੱਗੇ ਲਿਆਂਦਾ ਜਿਸ ਤੇ ਸਾਰੀਆਂ ਸਭਿਅਤਾਵਾਂ ਦਾ ਨਿਰਮਾਣ ਹੋਇਆ ਹੈ। ਇਸ ਨੇ ਮੌਤ ਨੂੰ ਪੈਦਾ ਕੀਤਾ। ਸਾਡੇ ਪ੍ਰਭੂ ਯਿਸੂ ਮਸੀਹ ਤੋਂ ਬਾਹਰ ਹਰ ਮਨੁੱਖ ਗਲਤ ਜਨਮ ਦੀ ਨੀਂਹ ਦੁਆਰਾ ਆਇਆ ਹੈ। ਗਲਤ ਜਨਮ ਦਾ ਹੋਣਾ ਮੌਤ ਹੈ। ਗਲਤ ਨੀਂਹ ਸਿਧਾਂਤਕ ਤੌਰ ਤੇ ਮੌਤ ਪੈਦਾ ਕਰਦੀ ਹੈ, ਜੋ ਕਿ ਆਤਮਿਕ ਮੌਤ ਹੈ। ਫਿਰ ਇਹਨਾਂ ਸਾਰੀਆਂ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ ਕਰਨਾ ਬਹੁਤ ਜ਼ਰੂਰੀ ਹੈ। ਝੂਠੀਆਂ ਸਿੱਖਿਆਵਾਂ ਅਦਨ ਦੇ ਬਾਗ ਵਿੱਚ ਸ਼ੁਰੂ ਹੋਈਆਂ ਅਤੇ ਇਹਨਾਂ ਨੇ ਮੌਤ ਨੂੰ ਪੈਦਾ ਕੀਤਾ। ਜੇਕਰ ਤੁਸੀਂ ਜੀਵਨ ਚਾਹੁੰਦੇ ਹੋ ਤਾਂ ਤੁਹਾਨੂੰ ਸੱਚਾਈ ਨੂੰ ਲੱਭਣਾ ਪਵੇਗਾ ਅਤੇ ਆਪਣੇ ਆਪ ਨੂੰ ਉਸ ਉੱਤੇ ਉਸਾਰਨਾ ਪਵੇਗਾ। ਸੱਚਾਈ ਨੂੰ ਸ਼ੁੱਧ, ਪਵਿੱਤਰ ਅਤੇ ਧਾਰਮਿਕ ਬਣਾਏ ਰੱਖਣ ਦੇ ਲਈ ਤੁਹਾਨੂੰ ਝੂਠੀ ਸਿੱਖਿਆ ਦੇ ਵਿਰੁੱਧ ਲੜਨਾ ਪਵੇਗਾ। ਪ੍ਰਭੂ ਨੇ ਆਦਮ ਅਤੇ ਹਵਾ ਨੂੰ ਝੂਠੀ ਸਿੱਖਿਆ ਦੇ ਵਿਰੁੱਧ ਚੇਤਾਵਨੀ ਦਿੱਤੀ ਸੀ। ਕੀ ਤੁਹਾਨੂੰ ਇਹਦੇ ਬਾਰੇ ਨਹੀਂ ਪਤਾ? ਉਹ ਝੂਠੀ ਸਿੱਖਿਆ ਦਾ ਇੱਕ ਰੁੱਖ ਸੀ ਜੋ ਅਦਨ ਦੇ ਬਾਗ ਵਿੱਚ ਸੀ। ਬਾਈਬਲ ਆਖਦੀ ਹੈ, ਉਹ ਭਲੇ ਅਤੇ ਬੁਰੇ ਦੇ ਗਿਆਨ ਦਾ ਰੁੱਖ ਸੀ। ਉਹ ਝੂਠੀ ਸਿੱਖਿਆ ਦਾ ਰੁੱਖ ਸੀ। ਉਹ ਝੂਠੀਆਂ ਸਿੱਖਿਆਵਾਂ ਦੀ ਨੀਂਹ ਸੀ। ਬਾਈਬਲ ਨਬੀਆਂ ਦੁਆਰਾ ਲਿਖੀ ਗਈ, ਇਸ ਲਈ ਇਸ ਨੂੰ ਨਬੀਆਂ ਦੁਆਰਾ ਹੀ ਪ੍ਰਗਟ ਕੀਤਾ ਜਾਣਾ ਚਾਹੀਦਾ ਹੈ। ਹਰੇਕ ਸੱਚਾਈ ਅਤੇ ਹਰ ਭੇਤ ਜਿਸ ਨੇ ਮਨੁੱਖ ਜਾਤ ਕੋਲ ਆਉਣਾ ਹੈ, ਉਸ ਨੂੰ ਇੱਕ ਨਬੀ ਦੁਆਰਾ ਹੀ ਆਉਣਾ ਚਾਹੀਦਾ ਹੈ। ਆਮੋਸ 3 ਦੀ 7, ਨਿਸੰਗ ਪ੍ਰਭੂ ਯਹੋਵਾ ਕੋਈ ਕੰਮ ਨਹੀਂ ਕਰੇਗਾ ਜੇ ਉਹ ਆਪਣੇ ਸੇਵਕ ਨਬੀਆਂ ਨੂੰ ਆਪਣਾ ਭੇਤ ਪ੍ਰਗਟ ਨਾ ਕਰੇ। ਉਹ ਆਪਣੇ ਸੇਵਕ ਨਬੀਆਂ ਨੂੰ ਆਪਣੇ ਭੇਤ ਪ੍ਰਗਟ ਕਰਦਾ ਹੈ। ਇਸੇ ਤਰ੍ਹਾਂ ਹੀ ਪਰਮੇਸ਼ਰ ਮਨੁੱਖ ਜਾਤ ਦੀ ਇੱਕ ਸੱਚਾਈ ਨੂੰ ਲਿਆਉਂਦਾ ਹੈ। ਇਸ ਲਈ ਇਹ ਕੋਈ ਨਿੱਜੀ ਤਰਜਮਾ ਨਹੀਂ ਹੈ। ਦੂਜਾ ਪਤਰਸ ਪਹਿਲਾ ਅਧਿਆਇ। ਅਤੇ ਜਦੋਂ ਕਦੇ ਵੀ ਤੁਸੀਂ ਆਪਣੇ ਆਪ ਦੁਆਰਾ ਬਾਈਬਲ ਦਾ ਤਰਜਮਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਝੂਠੀਆਂ ਸਿੱਖਿਆਵਾਂ ਵਿੱਚ ਫਸ ਜਾਓਗੇ। ਸਾਰੇ ਬਾਈਬਲ ਸਕੂਲ ਅਤੇ ਸਾਰੀਆਂ ਸੰਸਥਾਵਾਂ ਅਤੇ ਸਾਰੇ ਮਤ ਸਿਧਾਂਤ ਝੂਠੀਆਂ ਸਿੱਖਿਆਵਾਂ ਦੇ ਨਾਲ ਭਰੇ ਹੋਏ ਹਨ। ਜੋ ਕੁਝ ਵੀ ਭਾਈ ਬ੍ਰਾਨਹਮ ਦੇ ਸੰਦੇਸ਼ ਤੋਂ ਬਾਹਰ ਹੈ, ਉਹ ਇੱਕ ਕੁਪੰਥ ਹੈ। ਸੱਤ ਗਰਜਾਂ ਦੇ ਉੱਪਰ ਕੋਈ ਵੀ ਤਰਜਮਾ ਇੱਕ ਕੁਪੰਥ ਹੈ। ਸਾਰਾ ਸੰਸਾਰ ਆਪਣੇ ਆਪ ਦੇ ਵਿੱਚ ਇੱਕ ਕੁਪੰਥ ਹੈ। ਭਲੇ ਅਤੇ ਬੁਰੇ ਦੇ ਗਿਆਨ ਦਾ ਰੁੱਖ ਆਪਣੇ ਆਪ ਵਿੱਚ ਇੱਕ ਕੁਪੰਥ ਹੈ।
ਇਹ ਝੂਠੀਆਂ ਸਿੱਖਿਆਵਾਂ ਜਿਨ੍ਹਾਂ ਦਾ ਖੁਲਾਸਾ ਕੀਤਾ ਗਿਆ, ਸੱਤ ਗਰਜਾਂ ਦੇ ਗਲਤ ਤਰਜਮੇ ਦੇ ਆਧਾਰ ਉੱਤੇ ਉਸਰੀਆਂ ਹੋਈਆਂ ਹਨ। ਹੰਕਾਰ, ਅਣਆਗਿਆਕਾਰੀ ਅਤੇ ਸੰਸਾਰਿਕ ਵਿੱਦਿਆ ਨੇ ਇਹਨਾਂ ਪਖੰਡੀਆਂ ਨੂੰ ਗਰਜਾਂ ਦਾ ਗਲਤ ਤਰਜਮਾ ਕਰਨ ਦੇ ਲਈ ਪ੍ਰੇਰਿਤ ਕੀਤਾ ਤਾਂ ਜੋ ਉਹ ਮਸ਼ਹੂਰ ਹੋ ਸਕਣ, ਭਾਵੇਂ ਕਿ ਨਬੀ ਨੇ ਕਿਹਾ ਸੀ ਕਿ ਇਸ ਉੱਤੇ ਕੋਈ ਵਾਦ ਨਾ ਬਣਾਉਣਾ। ਉਹ ਕਹਿੰਦੇ ਹਨ ਕਿ ਨਬੀ ਨੇ ਲੋਕਾਂ ਨੂੰ ਦੂਰ ਕਰਨ ਦੇ ਲਈ ਕੁਝ ਨਿਸ਼ਚਿਤ ਗੱਲਾਂ ਨੂੰ ਬੋਲਿਆ। ਨਹੀਂ, ਉਸਨੇ ਅਜਿਹਾ ਨਹੀਂ ਕੀਤਾ। ਇਹ ਇੱਕ ਪਖੰਡੀ ਅਤੇ ਸ਼ੈਤਾਨ ਦਾ ਇੱਕ ਝੂਠ ਹੈ। ਉਸਨੇ ਕਿਹਾ, ਸੱਤ ਗਰਜਾਂ ਦਾ ਤਰਜਮਾ ਨਾ ਕਰੋ ਜਾਂ ਇਸ ਉੱਪਰ ਕੋਈ ਵਾਦ ਨਾ ਬਣਾਓ, ਤੁਸੀਂ ਰਾਹ ਤੋਂ ਭਟਕ ਜਾਓਗੇ। ਉਹਨਾਂ ਨੇ ਉਹੀ ਕੀਤਾ ਜੋ ਉਸਨੇ ਕਰਨ ਲਈ ਮਨ੍ਹਾ ਕੀਤਾ ਸੀ। ਗਰਜਾਂ ਝੂਠੀਆਂ ਸਿੱਖਿਆਵਾਂ ਦੇ ਇਹਨਾਂ ਸਾਰੇ ਲੇਖਾਂ ਦੀ ਬੁਨਿਆਦ ਹਨ, ਜਿਨ੍ਹਾਂ ਤੋਂ ਮੈਂ 1973 ਤੋਂ ਜਾਣੂ ਹਾਂ। ਗਰਜਾਂ ਦੀਆਂ ਸਿੱਖਿਆਵਾਂ ਜੋ ਭਾਈ ਬ੍ਰੈਨਹਮ ਦੇ ਸੰਦੇਸ਼ ਦੇ ਆਲੇ ਦੁਆਲੇ ਇਹਨਾਂ ਮੁੱਖ ਝੂਠੀਆਂ ਸਿੱਖਿਆਵਾਂ ਦੀ ਬੁਨਿਆਦ ਹਨ। ਇਹ ਸਿੱਖਿਆਵਾਂ ਵੱਖੋ ਵੱਖਰੀਆਂ ਹਨ। ਇਹਨਾਂ ਦੀ ਬੁਨਿਆਦ ਇਹ ਹੈ ਕਿ ਭਾਈ ਬ੍ਰੈਨਹਮ ਨੇ ਗੁਪਤ ਰੂਪ ਵਿੱਚ ਚਲਾਕੀ ਅਤੇ ਸਮਝਦਾਰੀ ਦੇ ਨਾਲ ਗਰਜਾਂ ਨੂੰ ਲੈ ਕੇ ਸੰਦੇਸ਼ ਵਿੱਚ ਪਾ ਦਿੱਤਾ ਅਤੇ 9 ਸਾਲਾਂ ਬਾਅਦ ਉਹਨਾਂ ਨੇ ਇਸ ਨੂੰ ਲੱਭ ਲਿਆ। ਇਸ ਨੂੰ ਸਾਬਤ ਕਰਨ ਦੇ ਲਈ ਕੋਈ ਹਵਾਲੇ ਅਤੇ ਕੋਈ ਬਾਈਬਲ ਨਹੀਂ ਹੈ। ਇਹ ਪਰਮੇਸ਼ਵਰ ਦੇ ਵਚਨ ਦੇ ਉਲਟ ਹੈ। ਇਹ ਸ਼ੈਤਾਨ ਦਾ ਇੱਕ ਝੂਠ ਹੈ। ਅਜਿਹੇ ਕੁਪੰਥ ਅਤੇ ਸਿੱਖਿਆਵਾਂ ਪਰਮੇਸ਼ਵਰ ਦੇ ਵਚਨ ਦੇ ਵਿਰੋਧ ਵਿੱਚ ਹਨ। ਅਸੀਂ ਯਿਸੂ ਮਸੀਹ ਦੀ ਖੁਸ਼ਖਬਰੀ ਅਤੇ ਸਮੇਂ ਦੇ ਸੰਦੇਸ਼ ਦੀ ਰਾਖੀ ਵਿੱਚ ਖੜ੍ਹੇ ਹਾਂ। ਮੈਂ ਪਰਮੇਸ਼ਰ ਦੇ ਨਬੀ ਦਾ ਹਵਾਲਾ ਦਿੰਦਾ ਹਾਂ। ਸੱਤ ਮੋਹਰਾਂ ਦੀ ਕਿਤਾਬ, ਪ੍ਰਸ਼ਨ ਅਤੇ ਉੱਤਰ। ਹੁਣ ਆਪਣੇ ਭਰਾ ਵਜੋਂ ਮੇਰੀ ਸਲਾਹ ਨੂੰ ਮੰਨੋ। ਕਿਸੇ ਵੀ ਚੀਜ਼ ਵਿੱਚ ਆਪਣਾ ਤਰਜਮਾ ਸ਼ਾਮਲ ਨਾ ਕਰੋ। ਤੁਸੀਂ ਬਸ ਇੱਕ ਚੰਗਾ ਮਸੀਹੀ ਜੀਵਨ ਜਿਉਂਦੇ ਜਾਓ, ਕਿਉਂਕਿ ਜਦ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਅਸਲੀ ਚੀਜ਼ ਤੋਂ ਭਟਕਾ ਲਵੋਗੇ। ਤੁਸੀਂ ਫਿਰ ਤੋਂ ਆਪਣੇ ਆਪ ਨੂੰ ਉਸ ਚੀਜ਼ ਤੋਂ ਲਾਂਭੇ ਕਰ ਦੇਵੋਗੇ ਅਤੇ ਤੁਸੀਂ ਸਾਰੇ ਸੁਚੇਤ ਹੋ ਅਤੇ ਜਾਣਦੇ ਹੋ ਕਿ ਇੱਥੇ ਕੁਝ ਭੇਦਪੂਰਨ ਹੋ ਰਿਹਾ ਹੈ ਅਤੇ ਇਹ ਵਾਪਰ ਰਿਹਾ ਹੈ ਅਤੇ ਮੈਂ ਜਾਣਦਾ ਹਾਂ ਕਿ ਇਹ ਹੁਣ ਕੀ ਹੈ। ਇਹ ਤੁਹਾਨੂੰ ਪਹਿਲਾਂ ਦੱਸਿਆ ਗਿਆ ਹੈ। ਇਸ ਲਈ ਕੋਈ ਤਰਜਮਾ ਕਰਨ ਦੀ ਕੋਸ਼ਿਸ਼ ਨਾ ਕਰੋ, ਪਰ ਮੈਨੂੰ ਆਪਣਾ ਭਰਾ ਸਮਝ ਕੇ ਮੇਰਾ ਵਿਸ਼ਵਾਸ ਕਰੋ। ਵੇਖੋ, ਅਸੀਂ ਇੱਕ ਮਹਾਨ ਸਮੇਂ ਵਿੱਚ ਰਹਿ ਰਹੇ ਹਾਂ ਅਤੇ ਇਸ ਲਈ ਹੋ ਸਕਦਾ ਹੈ ਕਿ ਇੱਥੇ ਕਲੀਸਿਆ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੋਣਾ ਚਾਹੀਦਾ। ਇਸ ਲਈ ਕਿਸੇ ਵੀ ਚੀਜ਼ ਦਾ ਕੋਈ ਤਰਜਮਾ ਨਾ ਕਰੋ। ਦੇਖੋ, ਤੁਸੀਂ ਬਸ ਅੱਗੇ ਵਧੋ ਅਤੇ ਯਾਦ ਰੱਖੋ ਕਿ ਤੁਹਾਨੂੰ ਕੀ ਕਿਹਾ ਗਿਆ ਹੈ ਅਤੇ ਇੱਕ ਮਸੀਹੀ ਜੀਵਨ ਜੀਓ, ਕਿਉਂਕਿ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਉੱਥੇ ਕਿਸੇ ਚੀਜ਼ ਵਿੱਚ ਉਲਝਾ ਲੈਂਦੇ ਹੋ ਅਤੇ ਫਿਰ ਤੁਸੀਂ ਰਾਹ ਤੋਂ ਭਟਕ ਜਾਂਦੇ ਹੋ।
ਇਸ ਦਾ ਤਰਜਮਾ ਨਾ ਕਰੋ। ਮੇਰੀ ਸਲਾਹ ਨੂੰ ਮੰਨੋ, ਕਿਸੇ ਵੀ ਤਰ੍ਹਾਂ ਦੇ ਤਰਜਮੇ ਨਾ ਬਣਾਓ। ਜੇਕਰ ਤੁਸੀਂ ਮੇਰੀ ਸਲਾਹ ਨੂੰ ਨਹੀਂ ਮੰਨਦੇ, ਤਾਂ ਤੁਸੀਂ ਆਪਣੇ ਆਪ ਨੂੰ ਸਹੀ ਰਾਹ ਤੋਂ ਭਟਕਿਆ ਹੋਇਆ ਪਾਓਗੇ। ਇਹ ਝੂਠੀਆਂ ਸਿੱਖਿਆਵਾਂ ਸਹੀ ਰਾਹ ਤੋਂ ਬਾਹਰ ਦੀਆਂ ਸਿੱਖਿਆਵਾਂ ਹਨ। ਇੱਥੇ ਸਹੀ ਰਾਹ ਦਾ ਮਤਲਬ ਸਿਰਫ ਉਹ ਸਿੱਧਾ ਅਤੇ ਤੰਗ ਰਸਤਾ ਹੋਵੇਗਾ ਜਿਸ ਉੱਤੇ ਪੈਂਤੇਕੁਸਤ ਦੇ ਦਿਨ ਤੋਂ ਮਸੀਹੀਆਂ ਨੇ ਚੱਲਣਾ ਸੀ। ਤੁਸੀਂ ਆਪਣੇ ਆਪ ਨੂੰ ਸਿੱਧੇ ਅਤੇ ਤੰਗ ਰਸਤੇ ਤੋਂ ਦੂਰ ਕਰ ਦਿਓਗੇ ਅਤੇ ਜੇਕਰ ਤੁਸੀਂ ਇਸ ਦਾ ਕੋਈ ਤਰਜਮਾ ਕਰਦੇ ਹੋ। ਉਹ ਸਾਰੇ ਜੋ ਉਹਨਾਂ ਝੂਠੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਦੇ ਅਤੇ ਉਹਨਾਂ ਤੇ ਵਿਸ਼ਵਾਸ ਕਰਦੇ ਹਨ, ਉਹਨਾਂ ਨੇ ਗਲਤ ਕੰਮ ਕੀਤਾ ਹੈ। ਉਹਨਾਂ ਨੇ ਸੱਤ ਗਰਜਾਂ ਦਾ ਗਲਤ ਤਰਜਮਾ ਕੀਤਾ ਅਤੇ ਉਹ ਰਾਹ ਤੋਂ ਭਟਕੇ ਹੋਏ ਲੋਕ ਹਨ। ਮੋਹਰਾਂ ਦੀ ਕਿਤਾਬ, ਪ੍ਰਸ਼ਨ ਅਤੇ ਉੱਤਰ। ਵੇਖੋ, ਹਰ ਵਾਰ ਜਦੋਂ ਵੀ ਤੁਸੀਂ ਇਸ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਅਜਿਹਾ ਕੀਤਾ ਹੈ। ਵੇਖੋ, ਇਸ ਲਈ ਕਿਸੇ ਵੀ ਕਿਸਮ ਦਾ ਕੋਈ ਤਰਜਮਾ ਕਰਨ ਦੀ ਕੋਸ਼ਿਸ਼ ਨਾ ਕਰੋ ਅਤੇ ਖਾਸ ਕਰਕੇ ਅੱਜ ਦੀ ਰਾਤ ਜਦੋਂ ਉਹ ਮੋਹਰਾਂ ਤੁਹਾਡੇ ਸਾਹਮਣੇ ਆਉਂਦੀਆਂ ਹਨ। ਵੇਖਿਆ, ਇਸ ਦੀ ਤਰਜਮਾ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਬਸ ਅੱਗੇ ਵਧੋ ਅਤੇ ਹਲੀਮ ਬਣੋ ਅਤੇ ਉਸੇ ਸਧਾਰਨ ਸੰਦੇਸ਼ ਦੇ ਨਾਲ ਚੱਲਦੇ ਰਹੋ। ਹੁਣ ਕਿਸੇ ਵੀ ਚੀਜ਼ ਦਾ ਤਰਜਮਾ ਨਾ ਕਰੋ। ਜੇਕਰ ਪਰਮੇਸ਼ਰ ਚਾਹੁੰਦਾ ਹੈ ਕਿ ਤੁਹਾਨੂੰ ਕੁਝ ਪਤਾ ਲੱਗੇ, ਤਾਂ ਉਹ ਤੁਹਾਡੇ ਕੋਲ ਉਸ ਚੀਜ਼ ਨੂੰ ਭੇਜੇਗਾ। ਇਸ ਲਈ ਹੁਣ ਅਸਲ ਠੋਸ ਬਣੋ, ਡਟੇ ਰਹੋ। ਕੋਈ ਗੱਲ ਵਾਪਰੀ ਹੈ ਅਤੇ ਹੁਣ ਕੇਵਲ ਅਸਲੀ ਬਣੇ ਰਹੋ। ਤੁਸੀਂ ਸਮਝ ਗਏ ਮੇਰਾ ਕੀ ਮਤਲਬ ਹੈ? ਭਰਾਵੋ ਤੇ ਭੈਣੋ, ਕੀ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ? ਕੀ ਇਹ ਕੁਝ ਅਜਿਹਾ ਜਾਪਦਾ ਹੈ ਜਿਸ ਨੂੰ ਹਰ ਇੱਕ ਨੂੰ ਮੰਨਣਾ ਚਾਹੀਦਾ ਹੈ? ਕਿੰਨੇ ਕਹਿੰਦੇ ਹਨ ਕਿ ਸਾਨੂੰ ਮੰਨਣਾ ਚਾਹੀਦਾ ਹੈ? ਇਸ ਦਾ ਤਰਜਮਾ ਨਾ ਕਰੋ। ਇਸ ਵਿੱਚ ਕੋਈ ਤਰਜਮਾ ਸ਼ਾਮਿਲ ਨਾ ਕਰੋ, ਨਹੀਂ ਤਾਂ ਤੁਸੀਂ ਸਹੀ ਰਾਹ ਤੋਂ ਭਟਕ ਜਾਓਗੇ। ਜੇਕਰ ਪਰਮੇਸ਼ਰ ਚਾਹੁੰਦਾ ਹੈ ਕਿ ਤੁਸੀਂ ਕੁਝ ਜਾਣੋ, ਤਾਂ ਉਹ ਤੁਹਾਡੇ ਕੋਲ ਇਸ ਨੂੰ ਭੇਜੇਗਾ। ਸੱਤ ਕਲੀਸੇ ਕਾਲਾਂ ਦੀ ਕਿਤਾਬ, ਪ੍ਰਸ਼ਨ ਅਤੇ ਉੱਤਰ। ਅਤੇ ਹੁਣ ਜੇਕਰ ਇਹ ਟੇਪ ਕਿਸੇ ਕਿਤੇ ਆਦਮੀ ਦੇ ਹੱਥ ਲੱਗ ਜਾਵੇ, ਤਾਂ ਇਸ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਵਾਦ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਕੇਵਲ ਇੱਕੋ ਚੀਜ਼ ਕਰੋ, ਤੁਸੀਂ ਬਸ ਪਰਮੇਸ਼ਵਰ ਦੀ ਸੇਵਾ ਕਰਦੇ ਰਹੋ, ਕਿਉਂਕਿ ਇਹ ਮਹਾਨ ਭੇਤ ਇੰਨਾ ਮਹਾਨ ਹੈ ਕਿ ਪਰਮੇਸ਼ਵਰ ਨੇ ਯੂਹੰਨਾ ਨੂੰ ਵੀ ਇਸ ਨੂੰ ਲਿਖਣ ਨਹੀਂ ਦਿੱਤਾ। ਗਰਜਾਂ ਨੇ ਇਸ ਨੂੰ ਬੋਲਿਆ, ਪਰ ਉਸਨੇ ਜਾਣਦੇ ਹੋਏ ਸਾਡੇ ਨਾਲ ਵਾਅਦਾ ਕੀਤਾ ਕਿ ਇਹ ਖੋਲ੍ਹਿਆ ਜਾਵੇਗਾ, ਪਰ ਇਹ ਇਸ ਸਮੇਂ ਤੱਕ ਨਹੀਂ ਖੁੱਲ੍ਹਿਆ ਹੈ। ਕੀ ਇਹ ਗੰਭੀਰ ਚੇਤਾਵਨੀ ਨਹੀਂ ਹੈ? ਇਹ ਉਦੋਂ ਹੋਇਆ ਜਦੋਂ ਉਸਨੇ ਉਹਨਾਂ ਨੂੰ ਵੀ, ਜੋ ਉਸਨੇ ਸੱਤ ਮੋਹਰਾਂ ਬਾਰੇ ਜਾਣਿਆ ਸੀ, ਦੱਸਿਆ ਅਤੇ ਉਸਨੇ ਵਿਸਥਾਰ ਵਿੱਚ ਦੱਸਿਆ ਕਿ ਸੱਤਵੀਂ ਮੋਹਰ ਸੱਤ ਗਰਜਾਂ ਦੇ ਵਿੱਚ ਛੁਪੀ ਹੋਈ ਹੈ ਅਤੇ ਸੱਤ ਅਣਜਾਣ ਗਰਜਾਂ ਪ੍ਰਭੂ ਦੀ ਆਮਦ ਨਾਲ ਸੰਬੰਧਿਤ ਹਨ। ਉਸਨੇ ਕਿਹਾ, ਇਹੀ ਹੈ ਜੋ ਮੈਂ ਤੁਹਾਨੂੰ ਇਸ ਵੇਲੇ ਦੱਸ ਸਕਦਾ ਹਾਂ। ਉਹ ਗਰਜਾਂ ਦਾ ਗਲਤ ਤਰਜਮਾ ਕਰਨ ਵਾਲੇ ਇੰਨਾ ਵੱਡੇ ਦਿਮਾਗੀ ਗਿਆਨ ਵਾਲੇ ਆਤਮਿਕ ਦੈਂਤਾਂ ਨੂੰ ਚੇਤਾਵਨੀ ਦੇ ਰਿਹਾ ਸੀ।
ਸੱਤ ਕਲੀਸਿਆ ਕਾਲਾਂ ਦੀ ਕਿਤਾਬ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਖੁੱਲਿਆ ਨਹੀਂ ਹੈ, ਇਹ ਖੁੱਲਿਆ ਨਹੀਂ ਹੈ। ਮੈਨੂੰ ਇਸ ਬਾਰੇ ਨਹੀਂ ਪਤਾ, ਮੈਂ ਇਸ ਨੂੰ ਸਮਝ ਨਹੀਂ ਸਕਿਆ। ਸਿਰਫ ਇੱਕੋ ਚੀਜ਼ ਮੈਂ ਜਾਣਦਾ ਹਾਂ ਕਿ ਇਹ ਸੱਤ ਗਰਜਾਂ ਵਿੱਚ ਲੁਕਿਆ ਹੋਇਆ ਹੈ। ਸੱਤ ਗਰਜਾਂ ਇੱਕ ਪਰਾਈ ਭਾਸ਼ਾ ਵਿੱਚ ਮੇਰੇ ਕੋਲ ਆਈਆਂ। ਮੈਂ ਇਸ ਨੂੰ ਪੜ੍ਹ ਨਹੀਂ ਸਕਿਆ, ਮੈਂ ਇਸ ਨੂੰ ਸਮਝ ਨਹੀਂ ਸਕਿਆ। ਲੋਕ ਜੋ ਅਜਿਹੀਆਂ ਝੂਠੀਆਂ ਸਿੱਖਿਆਵਾਂ ਦੀ ਪਾਲਣਾ ਕਰਦੇ ਹਨ, ਉਹ ਸਾਰੇ ਸ਼ੈਤਾਨ ਦੇ ਭੁਲੇਖੇ ਵਿੱਚ ਹਨ ਅਤੇ ਆਪਣੀਆਂ ਅੱਖਾਂ ਉੱਤੇ ਕੈਂਸਰ ਦੇ ਨਾਲ ਉਹ ਤਰਜਮਿਆਂ ਦੀਆਂ ਸਲਾਖਾਂ ਦੇ ਪਿੱਛੇ ਕੈਦ ਹਨ ਅਤੇ ਆਪਣੇ ਸਿਰ 10 ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਵਿੱਚ ਮਾਰ ਰਹੇ ਹਨ। ਤੁਸੀਂ ਉਹਨਾਂ ਨੂੰ ਇਹ ਨਹੀਂ ਦੱਸ ਸਕਦੇ ਕਿਉਂਕਿ ਉਹ ਇਸ ਨੂੰ ਸਮਝ ਨਹੀਂ ਸਕਦੇ। ਪਰਮੇਸ਼ਰ ਦਾ ਨਬੀ ਠੀਕ ਉੱਥੇ ਖੜਾ ਸੀ ਅਤੇ ਉਸਨੇ ਸੰਦੇਸ਼ ਦੇ ਇੱਕ ਵਿਸ਼ਵਾਸੀ ਨੂੰ ਉਸ ਵਿੱਚੋਂ ਬਾਹਰ ਆਉਣ ਲਈ ਕਿਹਾ। ਉਸਨੇ ਕਿਹਾ, "ਭਾਈ ਬ੍ਰਾਨਹਮ, ਮੈਂ ਬਾਹਰ ਨਹੀਂ ਆ ਸਕਦਾ।" ਮੁਕਤੀ ਦਾ ਸਮਾਂ ਲੋਕਾਂ ਦੇ ਲਈ ਇਹ ਸਮਝਣ ਲਈ ਆਉਣਾ ਹੈ ਕਿ ਕੀ ਸਹੀ ਹੈ। ਉਹ ਤੁਹਾਨੂੰ ਮੁਕਤੀ ਦੇ ਲਈ ਵਰਤਣਾ ਚਾਹੁੰਦਾ ਹੈ। ਅਸੀਂ ਉਹਨਾਂ ਦੀ ਕਿਸੇ ਵੀ ਗਰਜ ਤੇ ਵਿਸ਼ਵਾਸ ਨਹੀਂ ਕਰਦੇ ਅਤੇ ਨਾ ਹੀ ਅਸੀਂ ਉਹਨਾਂ ਦੀਆਂ ਝੂਠੀਆਂ ਸਿੱਖਿਆਵਾਂ ਉੱਤੇ ਵਿਸ਼ਵਾਸ ਕਰਦੇ ਹਾਂ। ਉਹ ਸਾਰੇ ਝੂਠੇ ਨਬੀਆਂ, ਝੂਠ ਬੋਲਣ ਵਾਲੇ ਪ੍ਰਚਾਰਕਾਂ ਅਤੇ ਧੋਖੇਬਾਜ਼ਾਂ ਦਾ ਇੱਕ ਝੁੰਡ ਹੈ। ਪਰਮੇਸ਼ਰ ਕਦੇ ਵੀ ਉਹਨਾਂ ਨਾਲ ਨਹੀਂ ਬੋਲਿਆ। ਉਸਨੇ ਕਿਹਾ ਕਿ ਜੇਕਰ ਉਹਨਾਂ ਨੂੰ ਕੁਝ ਪਤਾ ਲੱਗਣਾ ਹੈ, ਪਰਮੇਸ਼ਰ ਉਹਨਾਂ ਦੇ ਕੋਲ ਉਸ ਚੀਜ਼ ਨੂੰ ਭੇਜੇਗਾ। ਇਸ ਨੂੰ ਆਮ ਲੋਕਾਂ ਤੇ ਪ੍ਰਗਟ ਕਰਨ ਦਾ ਇੱਕ ਨਿਸ਼ਚਿਤ ਸਮਾਂ ਹੋਵੇਗਾ। ਉਸਨੇ ਸਾਨੂੰ ਇਸ ਨੂੰ ਆਮ ਲੋਕਾਂ ਤੇ ਪ੍ਰਗਟ ਹੋਣ ਦੀ ਇੱਕ ਖਾਸ ਰੁੱਤ ਦਿੱਤੀ ਹੈ। ਇੱਕ ਹੋਰ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਇਹ ਪਿਆਰ ਵਾਲੀ ਖੁਸ਼ਖਬਰੀ ਹੈ ਜੋ ਸ਼ੈਤਾਨ ਦੀ ਕਾਢ ਹੈ। ਇਹ ਉਹ ਸਾਧਨ ਹੈ ਜੋ ਵਿਸ਼ਵ ਵਿਆਪੀ ਕਲੀਸਿਆ ਅਤੇ ਬਾਕੀ ਸਾਰੇ ਧਰਮਾਂ ਨੂੰ ਇਕੱਠਾ ਕਰੇਗਾ। ਪਿਆਰ ਦੀ ਖੁਸ਼ਖਬਰੀ ਦਾ ਬੀਜ ਹੁਣ ਇਸ ਸੰਦੇਸ਼ ਦੀ ਪੈਰੋਕਾਰਾਂ ਵਿੱਚ ਵੀ ਹੈ। ਇਹ ਲਿਖਤਾਂ ਦੇ ਗਲਤ ਤਰਜਮੇ ਤੇ ਆਧਾਰਿਤ ਹੈ। ਯੂਹੰਨਾ 17 ਅਧਿਆਇ। ਪਿਆਰ ਦੀ ਖੁਸ਼ਖਬਰੀ ਦੇ ਸਿਧਾਂਤਾਂ ਵਿੱਚ ਇਹ ਸ਼ਾਮਲ ਹੈ ਕਿ ਕਿਸੇ ਨੂੰ ਵੀ ਕਿਸੇ ਦੂਜੀ ਦੀ ਸਿੱਖਿਆ ਅਤੇ ਧਾਰਨਾਵਾਂ ਦਾ ਵਿਰੋਧ ਜਾਂ ਆਲੋਚਨਾ ਕਰਨੀ ਨਹੀਂ ਚਾਹੀਦੀ। ਇਹ ਇੱਕ ਔਰਤ ਪ੍ਰਧਾਨ ਖੁਸ਼ਖਬਰੀ ਹੈ। ਕੇਵਲ ਇੱਕ ਪਖੰਡੀ ਹੀ ਇਸ ਦੀ ਪਾਲਣਾ ਕਰੇਗਾ। ਉਹਨਾਂ ਨੂੰ ਨਾਮ ਵੀ ਨਹੀਂ ਲੈਣੇ ਚਾਹੀਦੇ, ਸਗੋਂ ਪਿਆਰ ਕਰਨ ਵਾਲੇ ਅਤੇ ਦਿਆਲੂ ਬਣਨਾ ਚਾਹੀਦਾ ਹੈ। ਇੱਕ ਦੂਜੇ ਨੂੰ ਗਲੇ ਮਿਲਣਾ ਚਾਹੀਦਾ ਹੈ, ਭਾਵੇਂ ਸਿੱਖਿਆਵਾਂ ਦੇ ਮਾਮਲੇ ਵਿੱਚ ਉਹ ਗਲਤ ਹਨ। ਇਹ ਦੁਸ਼ਟ ਆਤਮਾ ਹੈ ਜੋ ਆਪਣੇ ਕੰਮ ਦੇ ਉੱਤੇ ਹੈ। ਕੀ ਤੁਸੀਂ ਵੇਖਦੇ ਹੋ ਕਿ ਪਿਆਰ ਵਾਲੀ ਖੁਸ਼ਖਬਰੀ ਕੀ ਹੈ? ਇਹ ਉਹੀ ਤਰੀਕਾ ਹੈ ਜਿਸ ਰਾਹੀਂ ਉਹ ਪਵਿੱਤਰ ਆਦਮੀ ਅਤੇ ਵੱਡੇ ਧਰਮ ਇੱਕ ਦੂਜੇ ਨੂੰ ਏਕਤਾ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਵਿਸ਼ਵ ਵਿਆਪੀ ਕਲੀਸਿਆ ਦਾ ਬੀਜ ਹਰ ਉਸ ਆਦਮੀ ਵਿੱਚ ਹੈ ਜੋ ਉਸ ਸਿੱਖਿਆ ਦਾ ਪ੍ਰਚਾਰ ਕਰ ਰਿਹਾ ਹੈ। ਪੌਲਸ ਨੇ ਨਾਮ ਬੋਲੇ, ਹੁਮੇਨਾਯੁਸ ਅਤੇ ਫਿਲਤੁਸ, ਸਿਕੰਦਰ ਠਠੇਰੇ ਨੇ ਮੇਰੇ ਨਾਲ ਬਹੁਤ ਬਦੀ ਕੀਤੀ, ਪ੍ਰਭੂ ਉਹਦੇ ਕਰਮਾਂ ਦੇ ਅਨੁਸਾਰ ਉਹਨੂੰ ਫਲ ਦੇਵੇਗਾ। ਇਹ ਸੱਚਾ ਪ੍ਰੇਮ ਹੈ।
ਦੂਜਿਆਂ ਬਾਰੇ ਕੀ ਖਿਆਲ ਹੈ? ਇੱਕ ਵਾਰ ਪਤਰਸ ਨੇ ਕੁਝ ਗਲਤ ਕੀਤਾ ਅਤੇ ਦੋਵੇਂ ਯਹੂਦੀ ਅਤੇ ਪਰਾਈਆਂ ਕੌਮਾਂ ਦੇ ਭਰਾ ਇਕੱਠੇ ਹੋਏ ਸਨ। ਪੌਲਸ ਉਸ ਕੋਲ ਗਿਆ ਅਤੇ ਕਿਹਾ, ਤੂੰ ਗਲਤ ਹੈ। ਉਸਨੇ ਇਸ ਨੂੰ ਇੱਕ ਹੋਰ ਪੱਤਰੀ ਵਿੱਚ ਲਿਖਿਆ ਅਤੇ ਅਗਲੀ ਕਲੀਸਿਆ ਨੂੰ ਦੱਸਿਆ ਕਿ ਉਸਨੇ ਪਤਰਸ ਨਾਲ ਕੀ ਕੀਤਾ। ਉਸਨੇ ਪਤਰਸ ਨੂੰ ਝਿੜਕਿਆ ਕਿਉਂਕਿ ਉਹ ਗਲਤ ਸੀ। ਪਿਆਰ ਸੁਧਾਰ ਕਰਦਾ ਹੈ। ਪਿਆਰ ਦੀ ਖੁਸ਼ਖਬਰੀ ਦੁਆਰਾ ਉਹ ਸੰਦੇਸ਼ ਵਿਚਲੇ ਸਾਰੇ ਲੋਕਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਹ ਪਿਆਰ ਹੈ ਜੋ ਸਾਨੂੰ ਇਹਨਾਂ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ ਕਰਨ ਲਈ ਮਜਬੂਰ ਕਰਦਾ ਹੈ। ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਇਸ ਲਈ ਅਸੀਂ ਤੁਹਾਨੂੰ ਤੁਹਾਡੀਆਂ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ ਕਰਦੇ ਹਾਂ। ਇਹ ਪਿਆਰ ਦੀ ਖੁਸ਼ਖਬਰੀ, ਇਸ ਨੇ ਸਿੱਖਿਆਵਾਂ ਦੇ ਮਤਭੇਦਾਂ ਲਈ ਬਹਾਨਾ ਬਣਾਇਆ, ਜੋ ਕਿ ਤਰੱਕੀ ਅਤੇ ਪ੍ਰਕਾਸ਼ਨ ਦੇ ਪੈਮਾਨਿਆਂ ਦਾ ਮਾਮਲਾ ਹੈ। ਵੰਡੀਆਂ ਦਾ ਕਾਰਨ ਝੂਠੀ ਸਿੱਖਿਆ ਹੈ। ਦੂਜਾ ਕੁਰਿੰਥੀਆਂ 11ਵਾਂ ਅਧਿਆਇ, ਮੈਂ ਸੁਣਿਆ ਹੈ ਕਿ ਉੱਥੇ ਤੁਹਾਡੇ ਵਿੱਚ ਵੰਡੀਆਂ ਹਨ ਅਤੇ ਉੱਥੇ ਵੀ ਝੂਠੀ ਸਿੱਖਿਆ ਹੋਵੇਗੀ। ਝੂਠੀ ਸਿੱਖਿਆ ਵੰਡੀਆਂ ਦਾ ਕਾਰਨ ਬਣੀ। ਝੂਠੀ ਸਿੱਖਿਆ ਹਵਾ ਦੇ ਵਿੱਚ ਦਾਖਲ ਹੋਈ ਅਤੇ ਇਸਨੇ ਵੰਡੀਆਂ ਨੂੰ ਪੈਦਾ ਕੀਤਾ। ਇਹ ਪਹਿਲੀ ਕਲੀਸਿਆ ਦੇ ਵਿੱਚ ਦਾਖਲ ਹੋਈ ਅਤੇ ਇਸਨੇ ਵੰਡੀਆਂ ਨੂੰ ਪੈਦਾ ਕੀਤਾ। ਝੂਠੀ ਸਿੱਖਿਆ ਸੰਦੇਸ਼ ਦੇ ਵਿੱਚ ਦਾਖਲ ਹੋਈ ਅਤੇ ਇਸਨੇ ਵੰਡੀਆਂ ਨੂੰ ਪੈਦਾ ਕੀਤਾ। ਝੂਠੀ ਸਿੱਖਿਆ ਵੰਡੀਆਂ ਪੈਦਾ ਕਰਦੀ ਹੈ। ਗਰਜਾਂ ਦਾ ਗਲਤ ਤਰਜਮਾ ਕਰਨ ਤੋਂ ਬਾਅਦ ਸ਼ੈਤਾਨ ਨੇ ਸੰਦੇਸ਼ ਵਿੱਚ ਝੂਠੀਆਂ ਸਿੱਖਿਆਵਾਂ ਅਤੇ ਤਰਜਮਿਆਂ ਨੂੰ ਛੁਪਾਉਣ ਦੇ ਲਈ ਪਿਆਰ ਵਾਲੀ ਖੁਸ਼ਖਬਰੀ ਦੀ ਕਾਢ ਕੱਢੀ। ਹਰ ਵਾਰ ਜਦੋਂ ਕੋਈ ਆਦਮੀ ਇਸ ਨੂੰ ਫਿਟਕਾਰਦਾ ਹੈ, ਤਾਂ ਉਹ ਉਸ ਨੂੰ ਪਿਆਰ ਵਾਲੀ ਖੁਸ਼ਖਬਰੀ ਦੀ ਯਾਦ ਦਿਵਾਉਂਦਾ ਹੈ। ਪਰਮੇਸ਼ਰ ਦੇ ਇਹਨਾਂ ਬੰਦਿਆਂ ਦੁਆਰਾ ਪ੍ਰਭਾਵਸ਼ਾਲੀ ਢੰਗ ਨਾਲ ਝੂਠੀਆਂ ਸਿੱਖਿਆਵਾਂ ਦਾ ਖੁਲਾਸਾ ਕਰਨ ਤੋਂ ਬਾਅਦ ਇਹ ਪਖੰਡੀ ਉਹਨਾਂ ਨੂੰ ਪਿਆਰ ਨਾ ਕਰਨ ਵਾਲਿਆਂ ਵਜੋਂ ਵੇਖਣਗੇ। ਪਿਆਰ ਦੀ ਖੁਸ਼ਖਬਰੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਕੋਲ ਸਿਰੇ ਦਾ ਪੱਥਰ ਹੈ? ਨਹੀਂ, ਇਹ ਸ਼ੈਤਾਨ ਅਤੇ ਮਸੀਹ ਵਿਰੋਧੀ ਦੀ ਵਿਸ਼ਵ ਵਿਆਪੀ ਕਲੀਸਿਆ ਦਾ ਬੀਜ ਹੈ। ਇਹ ਪਰਮੇਸ਼ਰ ਦਾ ਪ੍ਰੇਮ ਨਹੀਂ ਹੈ, ਇਹ ਸਮਝੌਤਾ ਹੈ। ਇਹ ਇੱਕ ਕਾਲਾ ਪੰਛੀ ਹੈ ਜੋ ਮੋਰ ਦੇ ਖੰਭ ਲਗਾਉਣ ਦੀ ਕੋਸ਼ਿਸ਼ ਕਰਦਾ ਹੈ। ਤੁਸੀਂ ਕਿਉਂ ਸੋਚਦੇ ਹੋ ਕਿ ਉਹ ਕਹਿੰਦੇ ਹਨ ਕਿ ਉਹਨਾਂ ਕੋਲ ਰੱਬੀ ਪ੍ਰੇਮ ਹੈ? ਇਹ ਇਸ ਲਈ ਹੈ ਕਿਉਂਕਿ ਉਹ ਸੋਚਦੇ ਹਨ ਕਿ ਉਹਨਾਂ ਕੋਲ ਢੱਕਣ ਵਾਲਾ ਪੱਥਰ ਹੈ। ਢੱਕਣ ਵਾਲਾ ਪੱਥਰ ਰੱਬੀ ਪ੍ਰੇਮ ਹੈ। ਮੈਂ ਸਾਬਤ ਕੀਤਾ ਹੈ ਕਿ ਇਹ ਤੁਹਾਡਾ ਗਰਜਾਂ ਦਾ ਤਰਜਮਾ ਨਹੀਂ ਹੈ, ਇਹ ਮੋਹਰਾਂ ਨਹੀਂ ਹਨ ਅਤੇ ਨਾ ਹੀ ਸੰਦੇਸ਼ ਹੈ। ਇਹ ਪਰਮੇਸ਼ਰ ਦਾ ਆਤਮਾ ਹੈ ਜੋ ਕਿ ਪਵਿੱਤਰ ਆਤਮਾ ਦੇ ਇੱਕ ਹੋਰ ਵਹਾਏ ਜਾਣ ਦੇ ਵਜੋਂ ਦੁਬਾਰਾ ਆ ਰਿਹਾ ਹੈ। ਮੈਂ ਪਰਮੇਸ਼ਰ ਦੇ ਵਚਨ ਦੁਆਰਾ ਅਤੇ ਨਬੀ ਦੁਆਰਾ ਇਹ ਸਾਬਤ ਕੀਤਾ ਕਿ ਢੱਕਣ ਵਾਲਾ ਪੱਥਰ ਅਜੇ ਨਹੀਂ ਆਇਆ ਹੈ, ਇਸ ਦਾ ਆਉਣਾ ਅਜੇ ਬਾਕੀ ਹੈ। ਫਿਰ ਤੁਸੀਂ ਉਦੋਂ ਤੱਕ ਰੱਬੀ ਪ੍ਰੇਮ ਨੂੰ ਪ੍ਰਗਟ ਨਹੀਂ ਕਰ ਸਕਦੇ ਜਦੋਂ ਤੱਕ ਤੁਸੀਂ ਇਸ ਨੂੰ ਹਾਸਲ ਨਹੀਂ ਕਰਦੇ। ਪ੍ਰੇਮ ਪਰਮੇਸ਼ਰ ਦੀ ਸ਼ਕਤੀ ਨੂੰ ਪ੍ਰਗਟ ਕਰੇਗਾ।
ਪਿਆਰ ਮੁਰਦਿਆਂ ਨੂੰ ਜਿਵਾਲੇਗਾ, ਇਹ ਬਿਮਾਰਾਂ ਨੂੰ ਚੰਗਾ ਕਰੇਗਾ, ਭੂਤਾਂ ਨੂੰ ਕੱਢੇਗਾ, ਪਾਣੀ ਤੇ ਚੱਲੇਗਾ। ਇਸ ਨੇ ਇੱਕ ਆਦਮੀ ਨੂੰ ਜਿਉਂਦਾ ਕੀਤਾ ਜੋ 4 ਦਿਨਾਂ ਤੋਂ ਮੁਰਦਾ ਸੀ। ਇਹ ਉਹ ਆਦਮੀ ਹੈ ਜਿਸ ਕੋਲ ਢੱਕਣ ਵਾਲਾ ਪੱਥਰ ਹੈ। ਉਹ ਖੁਦ ਆਪ ਹੀ ਢੱਕਣ ਵਾਲਾ ਪੱਥਰ ਸੀ। ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋਵੇ। ਯਿਸੂ ਖੁਦ ਆਪ ਹੀ ਢੱਕਣ ਵਾਲਾ ਪੱਥਰ ਸੀ। ਜਿਸ ਪੱਥਰ ਨੂੰ ਰਾਜਿਆਂ ਨੇ ਰੱਦਿਆ, ਸੋਈ ਖੂੰਜੇ ਦਾ ਸਿਰਾ ਹੋ ਗਿਆ। ਢੱਕਣ ਵਾਲਾ ਪੱਥਰ ਕਬਰ ਵਿੱਚੋਂ ਬਾਹਰ ਆਇਆ ਅਤੇ ਸਵਰਗ ਵਿੱਚ ਉਤਾਹਾਂ ਚਲਾ ਗਿਆ। ਜੇਕਰ ਤੁਸੀਂ ਸਵਰਗ ਵਿੱਚ ਉਤਾਹਾਂ ਜਾ ਰਹੇ ਹੋ ਤਾਂ ਤੁਹਾਨੂੰ ਢੱਕਣ ਵਾਲੇ ਪੱਥਰ ਦੀ ਜ਼ਰੂਰਤ ਹੈ। ਜੇਕਰ ਤੁਸੀਂ ਕਬਰ ਵਿੱਚੋਂ ਬਾਹਰ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਢੱਕਣ ਵਾਲੇ ਪੱਥਰ ਦੀ ਲੋੜ ਹੈ। ਤਿੰਨ ਤਰ੍ਹਾਂ ਦੇ ਵਿਸ਼ਵਾਸੀ। ਮਹਾਨ ਤੇਜ਼ ਹਵਾ ਦੇ ਰੂਪ ਵਿੱਚ ਸਵਰਗ ਤੋਂ ਇੱਕ ਆਵਾਜ਼ ਆਵੇਗੀ ਜੋ ਲਾੜੀ ਵਿੱਚ ਪਵਿੱਤਰ ਆਤਮਾ ਦਾ ਅਜਿਹਾ ਬਪਤਿਸਮਾ ਲੈ ਜਾਵੇਗੀ ਜਿਹੜਾ ਉਸ ਨੂੰ ਧਰਤੀ ਤੋਂ ਸਵਰਗ ਵਿੱਚ ਉਤਾਹਾਂ ਲੈ ਜਾਵੇਗਾ। ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਢੱਕਣ ਵਾਲਾ ਪੱਥਰ ਹੈ ਅਤੇ ਤੁਸੀਂ ਜਨਾਹਕਾਰੀ ਤੇ ਵਿਭਚਾਰ ਵਿੱਚ ਰਹਿ ਰਹੇ ਹੋ, ਔਰਤਾਂ ਨੂੰ ਅਸ਼ਲੀਲ ਕੱਪੜੇ ਪਾਉਣ ਦਿੰਦੇ ਹੋ, ਟੈਲੀਵਿਜ਼ਨ ਵੇਖ ਰਹੇ ਹੋ, ਖੇਡਾਂ ਖੇਡ ਰਹੇ ਹੋ। ਤੁਸੀਂ ਇੱਕ ਝੂਠੇ ਹੋ ਅਤੇ ਇੱਕ ਘਟੀਆ ਤਰੀਕੇ ਨਾਲ ਜੰਮੇ ਹੋਏ ਧੋਖੇਬਾਜ਼ ਹੋ। ਮੱਤੀ 23 ਅਧਿਆਇ, ਰਸੂਲਾਂ ਦੇ ਕਰਤੱਵ 7 ਦੀ 51 ਤੋਂ 52। ਹੇ ਹਠੀ ਅਤੇ ਮਨ ਔਰ ਕੰਨ ਦੇ ਬੇਸੁੰਨਤੀ ਲੋਕੋ, ਤੁਸੀਂ ਸਦਾ ਪਵਿੱਤਰ ਆਤਮਾ ਦਾ ਸਾਹਮਣਾ ਕਰਦੇ ਹੋ। ਜਿਵੇਂ ਤੁਹਾਡੇ ਪਿਓ ਦਾਦਿਆਂ ਨੇ ਕੀਤਾ, ਤਿਹਾ ਤੁਸੀਂ ਵੀ ਕਰਦੇ ਹੋ। ਨਬੀਆਂ ਵਿੱਚੋਂ ਕਿਹਨੂੰ ਤੁਹਾਡੇ ਪਿਓ ਦਾਦਿਆਂ ਨੇ ਨਹੀਂ ਸਤਾਇਆ? ਸਗੋਂ ਉਹਨਾਂ ਨੇ ਉਸ ਧਰਮੀ ਦੇ ਆਉਣ ਦੀ ਖਬਰ ਦੇਣ ਵਾਲਿਆਂ ਨੂੰ ਵੱਢ ਸੁੱਟਿਆ, ਜਿਹਦੇ ਹੁਣ ਤੁਸੀਂ ਫੜਵਾਉਣ ਵਾਲੇ ਤੇ ਖੂਨੀ ਹੋਏ। ਅਤੇ ਉਹ ਆਦਮੀ ਮਸੀਹ ਵਿਰੋਧੀ ਬਾਰੇ ਬੋਲਿਆ ਅਤੇ ਯੂਹੰਨਾ ਨੇ ਸਿੱਟਾ ਕੱਢਿਆ, ਜੇਕਰ ਕੋਈ ਆਦਮੀ ਇਸ ਸਿੱਖਿਆ ਨੂੰ ਤੁਹਾਡੇ ਘਰ ਵਿੱਚ ਲਿਆਂਦਾ ਹੈ, ਉਸ ਨੂੰ ਆਪਣੇ ਘਰ ਵਿੱਚ ਨਾ ਆਉਣ ਦਿਓ ਅਤੇ ਨਾ ਹੀ ਉਸ ਨੂੰ ਸਫਲ ਯਾਤਰਾ ਲਈ ਪ੍ਰਭੂ ਦੇ ਨਾਮ ਵਿੱਚ ਆਸੀਸ ਦੇ ਕੇ ਅਲਵਿਦਾ ਕਹੋ। ਇਹ ਪਿਆਰ ਦਾ ਪ੍ਰਗਟਾਵਾ ਹੈ। ਇਹ ਤੁਹਾਡੇ ਪਿਆਰ ਵਾਲੀ ਖੁਸ਼ਖਬਰੀ ਹੈ। ਪਿਆਰ ਵਾਲੀ ਖੁਸ਼ਖਬਰੀ ਸੱਚੀ ਸਿੱਖਿਆ ਅਤੇ ਝੂਠੀ ਸਿੱਖਿਆ ਦੇ ਵਿਚਕਾਰ ਇੱਕ ਲਾਈਨ ਖਿੱਚਦੀ ਹੈ। ਪਿਆਰ ਦੀ ਖੁਸ਼ਖਬਰੀ ਪਰਮੇਸ਼ਰ ਦੇ ਲੋਕਾਂ ਨੂੰ ਪਖੰਡੀਆਂ ਤੋਂ ਅਲੱਗ ਕਰਦੀ ਹੈ, ਪਰਮੇਸ਼ਰ ਦੇ ਬੱਚਿਆਂ ਨੂੰ ਨਿਕੋਲਾਈ ਤੋਂ ਵੱਖ ਕਰਦੀ ਹੈ। ਵਿਲੀਅਮ ਬ੍ਰਾਨਹਮ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਸ਼ੈਤਾਨ ਦੇ ਵੱਲੋਂ ਹਨ। ਇਹ ਸਾਬਤ ਕਰਨ ਲਈ ਕਿ ਉਸ ਵਿੱਚ ਪ੍ਰੇਮ ਦਾ ਪੱਥਰ ਸੀ, ਉਸ ਨੇ ਮੁਰਦਿਆਂ ਨੂੰ ਜਿਵਾਲਿਆ, ਭੂਤਾਂ ਨੂੰ ਕੱਢਿਆ, ਬਿਮਾਰਾਂ ਨੂੰ ਚੰਗਾ ਕੀਤਾ, ਮਹਿਮਾ ਦੇ ਬੱਦਲ ਵਿੱਚ ਚੁੱਕਿਆ ਗਿਆ ਸੀ, ਨਰਕ ਵਿੱਚ ਗਿਆ ਅਤੇ ਵਾਪਸ ਆਇਆ, ਸਵਰਗ ਵਿੱਚ ਵੀ ਗਿਆ ਅਤੇ ਵਾਪਸ ਆਇਆ। ਰੱਬੀ ਪ੍ਰੇਮ 11ਵਾਂ ਹੁਕਮ ਹੈ। ਉਸਨੇ ਕਿਹਾ, ਮੈਂ ਇੱਕ ਜੰਗਲੀ ਰਸਤੇ ਵਿੱਚੋਂ ਲੰਘ ਰਿਹਾ ਸੀ ਅਤੇ ਇੱਕ ਬਲਦ ਨੇ ਮੇਰੇ ਤੇ ਹਮਲਾ ਕੀਤਾ ਅਤੇ ਰੱਬੀ ਪ੍ਰੇਮ ਨੇ ਉਸ ਬਲਦ ਨੂੰ ਉਸ ਦੇ ਰਾਹ ਵਿੱਚ ਹੀ ਰੋਕ ਦਿੱਤਾ। ਮੱਖੀਆਂ ਦੇ ਝੁੰਡ ਨੇ ਮੇਰੇ ਤੇ ਹਮਲਾ ਕੀਤਾ ਅਤੇ ਮੈਂ ਉਹਨਾਂ ਨੂੰ ਉਹਨਾਂ ਦੇ ਆਲ੍ਹਣੇ ਵਿੱਚ ਵਾਪਸ ਜਾਣ ਲਈ ਕਿਹਾ।
ਬੱਚਿਓ, 11ਵਾਂ ਹੁਕਮ ਉਹ ਹੈ ਜਿਸ ਦੀ ਲਾੜੀ ਉਡੀਕ ਕਰ ਰਹੀ ਹੈ। 11ਵਾਂ ਹੁਕਮ ਢੱਕਣ ਵਾਲੇ ਪੱਥਰ ਦੇ ਵਿੱਚ ਲਿਪਟਿਆ ਹੋਇਆ ਹੈ। ਇਹ ਪਵਿੱਤਰ ਆਤਮਾ ਦੇ ਵਹਾਏ ਜਾਣ ਵਿੱਚ ਲਿਪਟਿਆ ਹੋਇਆ ਹੈ। ਇਹ ਪੈਂਤੇਕੁਸਤ ਵੱਲ ਵਾਪਸੀ ਵਿੱਚ ਲਿਪਟਿਆ ਹੋਇਆ ਹੈ। ਪੈਂਤੇਕੁਸਤ ਤੋਂ ਬਾਅਦ ਅਸੀਂ ਅਦਨ ਵੱਲ ਵਾਪਸ ਜਾ ਰਹੇ ਹਾਂ। ਇਹ ਢੱਕਣ ਵਾਲਾ ਪੱਥਰ ਪ੍ਰੇਮ ਦਾ ਪੱਥਰ ਹੈ। ਅਸੀਂ ਇਹ ਪ੍ਰਚਾਰ ਕਰਨ ਵਿੱਚ ਸਹੀ ਹਾਂ ਕਿ ਪਵਿੱਤਰ ਆਤਮਾ ਦਾ ਇੱਕ ਹੋਰ ਵਹਾਇਆ ਜਾਣਾ ਆਉਣਾ ਬਾਕੀ ਹੈ। ਉਹ ਕਿਸੇ ਅਜਿਹੀ ਚੀਜ਼ ਦਾ ਪ੍ਰਗਟਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਜੋ ਉਹਨਾਂ ਕੋਲ ਨਹੀਂ ਹੈ, ਪਰ ਜਦੋਂ ਅਸੀਂ ਇਸ ਨੂੰ ਹਾਸਲ ਕਰਦੇ ਹਾਂ ਤਾਂ ਅਸੀਂ ਇਸ ਦਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਆਮੀਨ।